ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਯਾਰ, ਦਸ ਮਿੰਟ ਚਾਲੀ ਸਕਿੰਟ ਲਾਈਵ ਕਿਵੇਂ ਹੋ ਗਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਜੋ ਆਪਾਂ, ਇਹ ਯਾਰ ਕਿਵੇਂ ਲਾਈਵ ਹੋਇਆ? ਦਸ ਮਿੰਟ ਚਾਲੀ ਸਕਿੰਟਾਂ ਤੋਂ ਹੋ ਗਿਆ ਤਾਂ ਪਤਾ ਨਹੀਂ ਕਿਵੇਂ। ਚਲੋ ਕੋਈ ਗੱਲ ਨਹੀਂ, ਇੱਥੋਂ ਹੀ ਲਾਈਵ ਹੋ ਗਿਆ। ਤੇ ਆਜੋ ਮਿੱਤਰੋ, ਕਰਦੇ ਆ ਗੱਲਾਂ ਬਾਤਾਂ ਅੱਜ ਬੂਟੇ ਦੀ ਤੇ ਉਹ ਹਰਜੀਤ ਰਸੂਲਪੁਰ ਵਾਲੇ ਦੀ ਕਰਾਉਣੇ ਆ ਧੰਨ ਧੰਨ। ਹਾਂਜੀ, ਕੀ ਹਾਲ ਚਾਲ ਆ ਬਾਈ? ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਕੀ ਹਾਲ ਚਾਲ ਆ ਭਰਾਵਾਂ ਦੇ? ਅੱਜ ਲਾਈਵ ਦੇ ਵਿੱਚ ਆਏ ਆ, ਅੱਜ ਕਰਾਂਗੇ ਬੂਟੇ ਦੀ, ਬੂਟਾ ਗੋਲਕ ਚੋਰ ਦੀ ਗੱਲ ਤੇ ਇੱਕ ਕਰਾਂਗੇ ਉਹ ਰਸੂਲਪੁਰ ਵਾਲਾ ਜਿਹੜਾ ਹਰਜੀਤ ਹੈ, ਲੰਡੂ ਜਿਹਾ ਬੰਦਾ, ਚਵਲ ਜਿਹਾ, ਠੀਕ ਹੈ ਗੱਲ ਕਿ ਨਹੀਂ, ਉਹਦੀ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸ ਕੇ ਜਾਇਓ, ਠੀਕ ਹੈ ਨਾ। ਤੇ ਉਹ ਦੁੱਕੀ ਦੇ ਦੱਲੇ ਕਈ ਬੰਦਿਆਂ ਨੂੰ ਪਤਾ ਨਹੀਂ ਕਿਉਂ, ਇੱਕ ਬੰਦਾ ਆਖੀ ਜਾਂਦਾ ਸਾਡੀ ਭੈਣ ਦਾ ਕਤਲ ਕਰਤਾ, ਭੈਣ ਦਾ ਕਤਲ। ਜੇ ਤੁਹਾਡੀ ਭੈਣ ਐਡੀ ਚੰਗੀ ਸੀ, ਠੀਕ ਹੈ ਗੱਲ ਕਿ ਨਹੀਂ, ਤੇ ਆਪਦੀ ਭੈਣ ਨੂੰ ਆਪਦੇ ਘਰੇ ਰੱਖਦੇ ਹਨਾ। ਕਿਉਂ ਤੁਸੀਂ ਲੋਕਾਂ ਤੇ ਕਰੋ ਕੀਤਾ? ਭੈਣ ਚੋਦੋ ਗੰਦ ਪਾਉਣ ਵਾਸਤੇ ਰੱਖੀ ਸੀ ਆਪਦੀ ਭੈਣ? ਭੈਣ ਦੀ ਵੀਡੀਓ ਦੇਖੀ ਹੈ ਜਿਹੜੀ ਇਹ ਨਵੀਂ ਆਈ ਹੈ? ਸਾਲੇ ਕੁੱਤੇ। ਬਾਈ, ਤੁਸੀਂ ਸਾਰੇ ਜਾਣੇ ਦੇਖਦੇ ਹੋ ਆਪਾਂ ਨੂੰ, ਠੀਕ ਹੈ ਗੱਲ ਕਿ ਨਹੀਂ, ਆਪਣੇ ਭਰਾ ਹੈ ਤੁਸੀਂ, ਪਰ ਇਹਨਾਂ ਦੱਲੇ ਲੋਕਾਂ ਨੂੰ ਪੰਜ ਚਾਰ ਜਿਹੜੇ ਜਿਨ੍ਹਾਂ ਦੇ ਜੀਭ ਤੇ ਭੈਣਾਂ ਦੇ ਭੌਰੀ ਹੋਈ ਵੀ ਹੈ, ਇਹਨਾਂ ਦਾ ਕੀ ਹੱਲ ਹੋ ਸਕਦਾ, ਠੀਕ ਹੈ ਨਾ? ਇਹੋ ਜਿਹੇ ਲੋਕ ਪੰਜਾਬ ਦੇ ਵਿੱਚੋਂ ਗੰਦ ਨਹੀਂ ਮੁੱਕਣ ਦਿੰਦੇ ਹਨਾ। ਮੈਨੂੰ ਕਦੇ ਕਦੇ ਐਂ ਲੱਗਦਾ ਵੀ ਇਹਨਾਂ ਦਾ ਯਾਰ ਹੋ ਸਕਦਾ ਵੀ ਇਹਨਾਂ ਦੀ ਯੂਨੀਅਨ, ਸਾਲਿਆਂ ਦੀ ਯੂਨੀਅਨ ਬਣੀ ਹੋਵੇ, ਵੀ ਉਹ ਮੀਕਾ ਸਿੰਘ ਹੈ, ਉਹ ਆਖੀ ਜਾਂਦਾ ਤੁਸੀਂ ਇਨੋਸੈਂਟ ਕੁੜੀ ਮਾਰਤੀ। ਸਾਲਿਓ, ਜਿਹੇ ਜਿਹੇ ਤੁਸੀਂ ਕੰਮ ਆਪ ਕਰਦੇ ਹੋ, ਉਹੇ ਲੋਕਾਂ ਨੂੰ ਪ੍ਰਮੋਟ ਕਰੋਗੇ। ਮੈਨੂੰ ਐ ਨਹੀਂ ਸਮਝ ਆਉਂਦੀ ਮੀਕਾ ਸਿੰਘ ਵਰਗੇ ਦਾ ਕੀ ਢਿੱਡ ਦੁਖਦਾ ਵੀ ਸਾਲਿਓ ਤੁਹਾਡੇ ਤੇ ਆਪਦੇ ਤੇ ਕਿੰਨੇ ਕਿੰਨੇ ਪਰਚੇ ਆ, ਠੀਕ ਹੈ ਕਿ ਨਹੀਂ? ਛੱਜ ਤਾਂ ਬੋਲੇ ਯਾਰ, ਛਾਣਨੀ ਵੀ ਬੋਲੇ, ਇਹ ਤਾਂ ਗੱਲ ਮੰਨਦੇ ਹੋ? ਛੱਜ ਤਾਂ ਬੋਲੇ, ਛਾਣਨੀ ਵੀ ਬੋਲੇ ਯਾਰ। ਭੈਣ ਚੋਦ ਬਣੇ ਆ ਗਾਇਕੀ ਦੇ, ਠੀਕ ਹੈ ਕਿ ਨਹੀਂ? ਉਹ ਸੜੀ ਇੱਕ ਸੜੀ ਤੋਂ ਸੜੀ ਜਨਾਨੀ ਨੂੰ ਤੁਸੀਂ ਚੱਟਣ ਲੱਗ ਜਾਂਦੇ ਹੋ।
ਤੇ ਉਹਨਾਂ ਨੇ ਪਰਚਾ ਕਰਾਇਆ ਹੋਇਆ ਮੀਕਾ ਸਿੰਘ ਵਰਗਿਆਂ ਤੇ, ਉਹ ਬੰਦੇ ਆਪਾਂ ਨੂੰ ਯਾਰ ਇਹ ਸਿੱਖਿਆ ਦੇਣਗੇ, ਠੀਕ ਹੈ ਕਿ ਨਹੀਂ? ਉਹ ਦੱਸਣਗੇ ਵੀ ਪੰਜਾਬ ਦੇ ਵਿੱਚ ਗੰਦ ਪਾਉਂਦੀਆਂ ਕੁੜੀਆਂ ਜਾਂ ਉਹ। ਤੁਸੀਂ ਇਹ ਦੇਖੋ, ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਕੁੜੀ ਇੱਕ ਮੰਨ ਕੇ ਚੱਲੀ ਗਿਟਾਰ ਜੀ ਮਾਰ ਕੇ ਟੰਗੀ ਆ, ਠੀਕ ਹੈ ਕਿ ਨਹੀਂ? ਤੇ ਕਿੰਨੇ ਕਿੰਨੇ ਲੋਕ ਸੁਧਰ ਗਏ, ਠੀਕ ਹੈ ਲੇਕਿਨ ਕਿੰਨੇ ਲੋਕ ਸੁਧਰੇ ਆ ਉਸ ਉਸ ਤੋਂ ਉਹ ਕਰਕੇ, ਕਿੰਨੇ ਲੋਕਾਂ ਨੇ ਆਖਿਆ ਵੀ ਅਸੀਂ ਅੱਜ ਤੋਂ ਬਾਅਦ ਗੰਦ ਨਹੀਂ ਪਰੋਸਦੇ। ਪਰ ਕਈ ਲੋਕਾਂ ਨੂੰ ਬਲਾ ਦੁੱਖ ਹੋਇਆ, ਬਹੁਤ ਦੁੱਖ ਹੋਇਆ ਉਹਨਾਂ ਨੂੰ, ਪਤਾ ਨਹੀਂ ਕਿਹੜੀ ਗੱਲ ਦਾ ਦੁੱਖ ਹੋਇਆ, ਠੀਕ ਹੈ ਨਾ? ਉਹ ਕਹਿ ਰਹੇ ਆ ਸਾਡੀ ਭੈਣ ਮਾਰਤੀ, ਸਾਡੀ ਧੀ ਮਾਰਤੀ, ਠੀਕ ਹੈ ਨਾ? ਯਾਰ ਜੇ ਮਾਰਤੀ, ਠੀਕ ਹੈ, ਲੇਕਿਨ ਨਹੀਂ ਤੁਸੀਂ ਆਪਦੀ ਪਹਿਲਾਂ ਭੈਣ ਨੂੰ ਸਮਝਾਉਣਾ ਸੀਗਾ। ਉੱਧਰ ਚੱਲੇ, ਠੀਕ ਹੈ ਗੱਲ ਕਿ ਨਹੀਂ? ਪਹਿਲਾਂ ਸਮਝਾਉਣਾ ਬਣਦਾ ਸੀ ਕਿ ਨਹੀਂ? ਹੁਣ ਹੁਣ ਪਛਤਾਇਆ ਕੀ ਬਣਦਾ ਬਈ? ਹੁਣ ਤਾਂ ਜਦੋਂ ਕੀ ਕਹਿੰਦੇ ਹੁੰਦੇ ਕੀ ਚੋਗੇ ਚੋਗ, ਉਹ ਪਤਾ ਨਹੀਂ ਕੀ ਇੱਕ ਪਖਾਣਾ ਜਿਹਾ ਪਾਉਂਦੀਆਂ ਹੁੰਦੀਆਂ ਸੀ ਬੁੜੀਆਂ, ਹਨਾ? ਤੇ ਲਾਈਵ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਆਪਣੇ ਭਰਾ, ਉਹ ਵੀ ਦੱਸ ਕੇ ਜਾਇਓ ਕਮੈਂਟਾਂ ਦੇ ਵਿੱਚ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ, ਠੀਕ ਹੈ ਨਾ? ਰਾਤ ਯੂਪੀ, ਬਿਹਾਰ, ਦਿੱਲੀ, ਪਤਾ ਨਹੀਂ ਕਿਹੜੀ ਕਿਹੜੀ ਸਟੇਟ ਤੋਂ ਆਪਾਂ ਨੂੰ ਦੇਖੀ ਜਾਂਦੇ ਸੀ। ਰਾਤ ਮੈਂ ਥੋੜ੍ਹਾ ਜਿਹਾ ਲਾਈਵ ਹੋਇਆ ਸੀ ਤੇ ਦੱਸ ਕੇ ਜ਼ਰੂਰ ਜਾਇਓ ਮੇਰਾ ਵੀਰ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਤੁਸੀਂ, ਠੀਕ ਹੈ ਨਾ? ਲਾਈਵ ਲਾਈਵ ਚੈਟ ਵਿੱਚ ਆਇਆਂ ਨੂੰ ਜੀ ਆਇਆਂ ਨੂੰ। ਪਹਿਰੇਦਾਰੀ ਸੁਰੱਖਿਆ ਦੀ ਅਤੇ ਸਾਡੀਆਂ ਭਾਈਚਾਰਕ ਸੇਧਾਂ ਦਾ ਪਾਲਣਾ ਕਰੋ। ਠੀਕ ਹੈ ਜੀ, ਠੀਕ ਹੈ, ਪਾਲਣਾ ਕਰਾਂਗੇ। ਤੇ ਕੋਈ ਬਈ ਉਹ ਨਾ ਗਲਤ ਮਲਤ ਨਾ ਲਿਖਿਓ, ਕਿਉਂਕਿ YouTube ਵੱਲੋਂ ਹੁੰਦਾ ਹੈਗਾ ਵੀ ਕੋਈ ਉਹ ਨਾ ਕਰੇ, ਗਲਤ ਮੈਸੇਜ ਨਾ ਕਰੇ। ਤੇ ਤੁਹਾਨੂੰ ਕੀ ਲੱਗਦਾ ਵੀ ਇਹ ਸਾਧ ਹੈ ਜਿਹੜਾ ਬਣਿਆ, ਉਹ ਕਿਹੜਾ ਸੰਤ ਬਣਿਆ ਹੋਇਆ ਹੈਗਾ? ਮੈਂ ਨਾ ਜਿੰਨਾ ਪੰਜਾਬ ਦਾ ਬੇੜਾ ਗਰਕ ਕੀਤਾ ਇਹਨਾਂ ਡੇਰਾਵਾਦ ਨੇ ਤੇ ਇਹਨਾਂ ਮੰਨ ਕੇ ਚੱਲੋ ਜਿਹੜੇ ਨਕਲੀ ਬਣੇ ਹੋਏ ਸਾਧ ਹੈ, ਜਾਂ ਮੰਨ ਕੇ ਚੱਲੀ ਚੋਲਿਆਂ ਦੇ ਵਿੱਚ ਨਕਲੀ, ਠੀਕ ਹੈ ਕਿ ਨਹੀਂ? ਇਹਨਾਂ ਨੇ ਜਿਹੜੇ ਹਫ਼ਤਾ ਹਫ਼ਤਾ ਨਹਾਉਂਦੇ ਨਹੀਂ, ਕਹਿੰਦੇ ਨਹਾਉਣ ਨਾਲ ਰੱਬ ਥੋੜ੍ਹਾ ਹੀ ਮਿਲ ਜਾਂਦਾ, ਉਹਨਾਂ ਲੋਕਾਂ ਨੇ ਸਭ ਤੋਂ ਵੱਧ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ, ਠੀਕ ਹੈ ਨਾ? ਪਰ ਕੀ ਕੀ ਕਰ ਕੀ ਸਕਦੇ ਹਾਂ ਆਪਾਂ ਜਿੰਨਾ ਚਿਕਰ ਜੇਕਰ ਕਿਸੇ ਨੂੰ ਕੋਈ ਸੋਧਾ ਲਾ ਦਿੰਦਾ, ਕੋਈ ਮੋਨਾ ਸੋਧਾ ਲਾ ਦਿੰਦਾ, ਤਾਂ ਮੁੜ ਕੇ ਜਥੇਬੰਦੀਆਂ ਵਾਲੇ ਖੜ੍ਹ ਜਾਂਦੇ ਆ ਵੀ ਉਹ ਹੈ। ਨਹੀਂ ਤਾਂ ਹਰਜੀਤ ਉਹ ਟਾਈਮ ਬੰਨੀ ਜਾਂਦਾ ਬਾਬਾ ਰਾਜ ਸਿੰਘ, ਰਾਜਾ ਰਾਜ ਸਿੰਘ ਨਾਲ, ਠੀਕ ਹੈ ਲੇਕਿਨ ਮੈਂ ਤਾਂ ਨਾ ਉਹਨੂੰ ਉੱਥੇ ਭੜਕਾ ਦੇਣਾ ਚਾਹੀਦਾ ਰਾਜਾ ਰਾਜ ਸਿੰਘ ਨੂੰ ਸੱਦ ਕੇ ਵੀ ਆ ਜਾ ਭਾਈ, ਤੇਰੇ ਨਾਲ ਟਾਈਮ ਬੰਨ੍ਹ ਲਿਆ ਸੀ, ਠੀਕ ਹੈ ਲੇਕਿਨ ਇਹੋ ਜਿਹਾ ਟਾਈਮ ਵਾਰੀ ਵਾਰੀ ਥੋੜ੍ਹਾ ਹੀ ਮਿਲਦਾ ਹੁੰਦਾ। ਬਾਬਾ ਰਾਜਾ ਰਾਜ ਸਿੰਘ ਨੂੰ ਵੀ ਆਪਾਂ ਅਪੀਲ ਕਰਦੇ ਹਾਂ, ਮੈਂ ਫੋਨ ਵੀ ਲਾਇਆ ਸੀ ਬਾਬਾ ਰਾਜ ਸਿੰਘ ਨੂੰ ਤੇ ਉਹਨਾਂ ਨੇ ਫੋਨ ਚੱਕਿਆ ਨਹੀਂ ਗਾ, ਪਰ ਮੈਂ ਦੁਬਾਰੇ ਵੀ ਕਾਲ ਕਰੂੰਗਾ ਵੀ ਬਾਬਾ ਜੀ ਇਹਦੇ ਨਾਲ ਟਾਈਮ ਜ਼ਰੂਰ ਬੰਨੋ ਤੇ ਸਾਨੂੰ ਵੀ ਸੇਵਾ ਦਾ ਮੌਕਾ ਜ਼ਰੂਰ ਦਿਓ, ਠੀਕ ਹੈ ਲੇਕਿਨ ਨਹੀਂ ਇਹੋ ਜਿਹੇ ਮੌਕੇ ਵਾਰੀ ਵਾਰੀ ਨਹੀਂ ਮਿਲਦੇ ਹੁੰਦੇ। ਜਿਹੜਾ ਬੰਦਾ ਯਾਰ ਅੱਜ ਖੁਦ ਕਹਿ ਰਿਹਾ ਵੀ ਰਾਜਾ ਰਾਜ ਸਿੰਘ ਮੇਰੇ ਨਾਲ ਟਾਈਮ ਬੰਨ੍ਹ ਲਏ, ਹੈ ਨਾ?
ਤੇ ਬਾਬਾ ਜੀ ਨੂੰ ਆਪਾਂ ਤਾਂ ਇਹੀ ਆਖਾਂਗੇ, ਬਾਬਾ ਜੀ ਸੱਦ ਲਓ ਫਿਰ। ਉਹ ਯਾਰ ਕਿੱਥੇ ਕਿਰਦਾਰ ਬਾਬੇ ਰਾਜਾ ਰਾਜ ਸਿੰਘ ਦਾ, ਕਿੰਨਾ ਸਾਫ ਸੁਥਰਾ ਕਿਰਦਾਰ ਹੈ, ਬਾਣੇ ਵਾਲਾ ਨਿਹੰਗ ਸਿੰਘ ਹੈ, ਜਿੱਥੇ ਕਿਸੇ ਕਿਸੇ ਨੂੰ ਲੋੜ ਪੈਂਦੀ ਆ ਉੱਥੇ ਜਾ ਕੇ ਖੜ੍ਹਦੇ ਵੀ ਆ। ਤੇ ਇਹ ਦੁੱਕੀ ਦੇ ਦੱਲੇ ਬੰਦੇ ਉੱਥੇ ਜਾਵੜੇ ਜੀ, ਉੱਥੇ ਜਾਵੜੇ, ਕਿਤੇ ਆਰਤੀ ਕਰਤੀ, ਕਿਤੇ ਕੋਈ ਮੜੀ ਪੂ ਮੜੀ ਪੂਜਣ ਲੱਗ ਗਏ, ਕਿਤੇ ਜਾ ਕੇ ਮੰਨ ਕੇ ਚੱਲੀਏ ਉਹ ਕਰਨ ਲੱਗ ਗਏ। ਮੈਂ ਨਹੀਂ ਆਂਦਾ ਵੀ ਕੋਈ ਵੀ ਉਹ ਹੈ, ਠੀਕ ਹੈ ਕਿ ਨਹੀਂ, ਜਿਹਦੀ ਆਸਥਾ ਉਹ ਕਰੇ, ਪਰ ਸਾਡੇ ਸਾਡੇ ਧਰਮ ਦੇ ਵਿੱਚ ਬਾਣਾ ਪਾ ਕੇ ਇਹ ਕੰਮ ਕਰਨਾ ਸਹੀ ਨਹੀਂ ਨਾ, ਠੀਕ ਹੈ ਕਿ ਨਹੀਂ? ਯਾਰ ਮੜੀਆਂ ਪੂਜਣਾ ਤਾਂ ਨਾ ਤਾਂ ਮੰਨ ਕੇ ਚੱਲੋ ਇਹਦੇ 'ਚ ਹੈਗਾ ਦੂਜਾ ਮੁਸਲਮਾਨ ਧਰਮ 'ਚ, ਨਾ ਸਿੱਖ ਧਰਮ 'ਚ, ਮੇਰੇ ਹਿਸਾਬ ਨਾਲ ਹਿੰਦੂ ਧਰਮ 'ਚ ਵੀ ਨਹੀਂ ਹੋਣਾ ਸ਼ਾਇਦ, ਲੋਕ ਲੋਕਾਂ ਨੇ ਬਣਾ ਰੱਖੀਆਂ, ਠੀਕ ਹੈ ਕਿ ਨਹੀਂ? ਪਿੰਡਾਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਮੈਨੂੰ ਲੱਗਦਾ ਉਨੇ ਬੰਦੇ ਨਹੀਂ ਹੋਣੇ ਜਿੰਨੀਆਂ ਲੋਕਾਂ ਦੀਆਂ ਮੜੀਆਂ ਹੋਣਗੀਆਂ। ਅਸੀਂ ਨਾ ਕੀ ਕੀਤਾ, ਬੋਹੜ ਦੇ ਥੱਲੇ ਚਾਰ ਕੁ ਇੱਟਾਂ ਲਾ ਤੀਆਂ। ਬੋਹੜ ਨੂੰ ਨਾ ਬੱਕਰੀਆਂ ਵਾਲੇ ਛਾਂਗ ਜਾਂਦੇ ਸੀਗੇ, ਬੱਕਰੀਆਂ ਵਾਲੇ ਬਹੁਤ ਨੁਕਸਾਨ ਕਰਦੇ ਹੁੰਦੇ ਸੀਗੇ। ਅਤੇ ਮੈਨੂੰ ਇੱਕ ਇੱਕ ਬੰਦੇ ਨੇ, ਸਿਆਣੇ ਬੁੜੇ ਨੇ ਦੱਸਿਆ, ਕਹਿੰਦਾ ਵੀ ਤੂੰ ਐਂ ਕਰ ਸ਼ੇਰਾ, ਕਹਿੰਦਾ ਇਹਦੇ ਥੱਲੇ ਨਾ ਚਾਰ ਕੁ ਇੱਟਾਂ ਧਰ ਦੇ। ਮੈਂ ਕਿਹਾ ਇੱਟਾਂ ਧਰਨਾ ਕੀ ਹੋ ਜੂ? ਕਹਿੰਦਾ ਐਂ ਇੱਟਾਂ ਨਹੀਂ ਧਰਨੀਆਂ, ਅਤੇ ਕਹਿੰਦਾ ਨਾ ਮਟੀਆਂ ਬਣਾ ਦੇ ਦੋ ਕੁ। ਮੈਂ ਉਹੀ ਗੱਲ ਕੀਤੀ ਬਾਈ, ਮੈਂ ਮਟੀਆਂ ਬਣਾ ਤੀਆਂ ਦੋ ਤਿੰਨ, ਠੀਕ ਹੈ ਨਾ। ਅਤੇ ਹੁਣ ਉਹੀ ਬੋਹੜ ਹਰ ਨੌ ਪਰ ਨੌ ਹੈ, ਠੀਕ ਹੈ ਨਾ, ਕੋਈ ਉਹਨੂੰ ਛਾਂਗਦਾ ਨਹੀਂ। ਬਾਹਲੀ ਗੱਲ ਕੀ, ਉਹਦੀ ਟੁੱਟੀ ਹੋਈ ਲੱਕੜ ਜੇ ਉੱਥੇ ਡਿੱਗ ਪਏ ਹੈ ਨਾ, ਉਹ ਵੀ ਨਹੀਂ ਚੱਕ ਕੇ ਲੈ ਕੇ ਆਉਂਦਾ। ਅਤੇ ਇਹ ਲੋਕ ਅੱਜ ਭੰਡਣ 'ਤੇ ਲੱਗੇ ਹੋਏ ਆ, ਬਾਬਾ ਰਾਜ ਰਾਜਾ ਰਾਜ ਸਿੰਘ ਨੂੰ ਲੱਗ ਗਏ, ਉਹਨੂੰ ਲੱਗ ਗਏ ਜੀ, ਉਹਨੂੰ ਲੱਗ ਗਏ ਜੀ। ਯਾਰ ਜੇਕਰ ਇੰਨਾ ਹੀ ਉਹ ਇੱਕ ਉਹ ਕੁੜੀ ਜੀ ਆਈ ਆ, ਕੀ ਨਾਂ ਉਹਦਾ, ਸਰਲੀਨ ਸਰਲੀਨ, ਠੀਕ ਹੈ ਲੇਕਿਨ ਨਹੀਂ ਨਾ ਉਹਨੂੰ ਆਪਦੇ ਪਿਓ ਦੀ ਇੱਜ਼ਤ, ਉਹਦਾ ਪਿਓ ਤਾਂ ਵੈਂਟੀਲੇਟਰ 'ਤੇ ਪਿਆ, ਕਹਿੰਦੀ ਮੇਰੇ ਪਿਓ ਦਾ ਤੁਸੀਂ ਯਾਰ ਕਿ ਸਾਡੇ ਘਰੇ ਕੋਈ ਆਟਾ ਨਹੀਂ ਸਿੱਟ ਕੇ ਆਉਂਦਾ। ਭੈਣ ਚੋਦੋ, ਸੋ ਜਿਹੜੇ ਗਰੀਬ ਹੈ ਚੌਵੀ ਘੰਟੇ ਓਨੀ ਕਮਾਈ ਕਰਕੇ ਲਿਆਉਂਦੇ ਆ ਅਤੇ ਓਨਾ ਕੁ ਆਟਾ, ਫਿਰ ਉਹ ਨੰਗੇ ਹੋ ਕੇ ਨੱਚਣ ਲੱਗ ਜਾਣ ਫਿਰ ਤਾਂ ਠੀਕ ਹੈ ਕਿ ਨਹੀਂ? ਮੈਂ ਇੱਕ ਗੱਲ ਜਾਣਦਾ ਯਾਰ, ਇਹ ਜਿਹੜੀਆਂ ਬਾਹਲੀਆਂ ਉਹ ਹੈ ਬਣੀਆਂ ਫਿਰਦੀਆਂ, ਆਪਦੇ ਆਪ ਨੂੰ ਮਾਡਲ ਕਹਾਉਂਦੀਆਂ, ਇਹਨਾਂ ਨਾਲੋਂ ਸੌ ਗੁਣਾ ਚੰਗੀ ਤਾਂ ਦਿਹਾੜੀਦਾਰ ਦੀ ਇੱਜ਼ਤ ਹੋਣੀ ਹੈ, ਸੌ ਗੁਣਾ, ਸੌ ਗੁਣਾ ਵੱਧ ਕੇ। ਜੇਕਰ ਤੱਕੜੀ ਦੇ ਵਿੱਚ ਤੋਲਣੀ ਹੋ ਤੁਲਦੀ ਹੋਵੇ ਨਾ ਇੱਜ਼ਤ, ਤਾਂ ਇਹਨਾਂ ਦੇ ਪਾਲੜੇ ਦੇ ਵਿੱਚ ਤਾਂ ਵੀਹ ਤੀਹ ਗ੍ਰਾਮ ਆਵੇ, ਠੀਕ ਹੈ ਨਾ। ਪਰ ਸਭ ਤੋਂ ਵੱਧ ਮੱਤ ਦੇਣਗੀਆਂ ਐ ਲਾਈਵ ਦੇ ਉੱਤੇ ਆ ਕੇ। ਮੈਨੂੰ ਗੁੱਸਾ ਬਹੁਤ ਚੜ੍ਹਿਆ, ਮੈਂ ਉਹਦੇ ਕਮੈਂਟਾਂ ਦੇ ਵਿੱਚ ਵੀ ਉਹਨੂੰ ਬਹੁਤ ਉਹ ਕੀਤਾ ਜਦੋਂ ਲਾਈਵ ਆਈ ਬੈਠੀ ਸੀ, ਠੀਕ ਹੈ ਨਾ। ਮੈਨੂੰ ਇੱਕ ਗੱਲ ਇਹ ਜੇ ਸਮਝ ਨਹੀਂ ਆਉਂਦੀ ਯਾਰ ਵੀ ਪੰਜਾਬ ਸਭ ਤੋਂ ਵੱਧ ਬੇੜਾ ਗਰਕ ਕੀਤਾ ਇਹਨਾਂ ਪੰਜ ਚਾਰ ਜਨਾਨੀਆਂ ਨੇ। ਉਹਨਾਂ ਨੂੰ ਦੇਖ ਦੇਖ ਕੇ ਹੋਰ ਪੰਜਾਬ ਦੀਆਂ ਕੁੜੀਆਂ ਨੂੰ ਐਂ ਹੋ ਗਿਆ ਵੀ ਖਣੀ ਇਸੇ ਖਾਡੀ ਮੰਨ ਕੇ ਚਲੋ ਉਹ ਹੈਗਾ ਖਰਗੋਸ਼ ਹੈ, ਅਤੇ ਲੀੜੇ ਲਾਹ ਕੇ ਵੀਡੀਓ ਹੋਰ ਵੀ ਬਣਾਉਣ ਲੱਗ ਗਈਆਂ। ਇੱਕ ਪਤਾ ਨਹੀਂ ਹੋਰ ਕੀ ਨਾਂ ਦੱਸਦੇ ਹੁੰਦੇ ਆ, ਮੈਨੂੰ ਉਹ ਵੀਡੀਓ ਭੇਜੀ ਸੀ ਮੇਰੇ ਮਿੱਤਰ ਨੇ, ਉਹ ਕੁੜੀ ਦਾ ਨਾਮ ਮੈਂ ਭੁੱਲ ਜਾਂਦਾ, ਠੀਕ ਹੈ ਨਾ। ਉਹਨੇ ਮਾਂ ਦੀ ਧੀ ਨੇ ਉਹ ਉਹਨੇ ਆਪਦੇ ਮਾਂ ਪਿਓ ਦਾ ਹੀ ਉਹ ਕਰਤਾ। ਇੱਕ ਇੱਥੋਂ ਦੀ ਹੈ, ਜਿਹਦੀ ਮਾਂ ਪਿੱਟਦੀ ਫਿਰਦੀ ਹੁੰਦੀ ਆ ਵੀ ਮੇਰੀ ਧੀ ਮੇਰੇ ਤੋਂ ਬਾਗੀ ਹੈ, ਉਹ ਗੁਰੂ ਗ੍ਰੰਥ ਸਾਹਿਬ ਵੀ ਰੱਖੀ ਬੈਠੀ ਹੈ ਅਤੇ ਉੱਥੇ ਹੀ ਦਾਰੂਆਂ ਪੀਂਦੀ ਹੈ, ਉੱਥੇ ਸ਼ਰਾਬਾਂ ਸਿਗਰਟਾਂ ਉੱਥੇ ਪੀਂਦੀ ਹੈ, ਠੀਕ ਹੈ ਨਾ। ਫਿਰ ਉਹੇ ਜਿਹੇ ਨੂੰ ਜੇ ਕਿਸੇ ਨੇ ਕੁਛ ਕਰਤਾ ਤਾਂ ਫਿਰ ਸਾਰੇ ਲੋਕ ਇਹ ਆਖਣਗੇ ਵੀ ਫਿਰ ਸਿੰਘਾਂ ਨੇ ਮਾੜਾ ਕਰਤਾ। ਅਸੀਂ ਦੇਖੋ, ਇੱਕ ਭਾਈ ਮਹਿਰੋਂ ਸਾਹਿਬ ਮਹਿਰੋਂ ਨੇ ਗਿਟਾਰ ਮਾਰ ਕੇ ਟੰਗੀ ਆ, ਠੀਕ ਹੈ ਗੱਲ ਕਿ ਨਹੀਂ? ਤੁਸੀਂ ਇਹ ਦੇਖੋ ਵੀ ਕਿੰਨੇ ਲੋਕਾਂ ਨੂੰ ਮੱਤ ਆਈ ਆ। ਪ੍ਰਸ਼ਾਸਨ ਵੀ ਖੁੱਲ੍ਹ ਕੇ ਅੱਗੇ ਆ ਗਿਆ, ਪ੍ਰਸ਼ਾਸਨ ਵੀ ਉਹਨਾਂ ਲੋਕਾਂ ਨੂੰ ਖਿੱਚਣ ਲੱਗ ਗਿਆ ਜਿਹੜੇ ਗੰਦ ਮੰਦ ਪਰੋਸਦੇ ਆ, ਠੀਕ ਆ। ਪ੍ਰਸ਼ਾਸਨ ਦੀ ਆਪਾਂ ਸਲਾਹਿਤਾ ਕਰਦੇ ਹਾਂ ਇਸ ਗੱਲ 'ਤੇ ਵੀ ਹੁਣ ਪ੍ਰਸ਼ਾਸਨ ਦੀਆਂ ਚਲੋ ਅੱਖਾਂ ਖੁੱਲ੍ਹੀਆਂ, ਇਹ ਬੰਦ ਨਾ ਹੋਣ, ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਉਹ ਕਰਦਾ ਰਹੇ, ਠੀਕ ਹੈ ਕਿ ਨਹੀਂ? ਅਤੇ ਜੇਕਰ ਇੱਦਾਂ ਹੀ ਗੰਦ ਪੈਂਦਾ ਰਹਿੰਦਾ, ਤੁਸੀਂ ਇਹ ਦੇਖੋ ਆਪਦੇ ਬੱਚਿਆਂ ਨੂੰ ਆਪਾਂ ਕੀ ਸਿੱਖਿਆ ਦੇ ਕੇ ਆਉਂਦੇ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਇਹ ਪੰਜਾਬ ਦੀ ਧਰਤੀ ਹੈ ਜੀ, ਇਹ ਸੂਰਬੀਰ ਯੋਧਿਆਂ ਦੀ ਧਰਤੀ ਹੈ। ਸਾਡੇ ਬਜ਼ੁਰਗਾਂ ਨੇ ਇਹ ਧਰਤੀ ਦੀ ਖਾਤਰ ਖੂਨ ਡੋਲ੍ਹਿਆ। ਸਾਡੇ ਸਾਡੇ ਮੰਨ ਕੇ ਚੱਲੀ ਇੱਕ ਇੱਕ ਇੰਚ 'ਤੇ ਸਾਡੇ ਕਈ ਕਈ ਸਿਰ ਲੱਗੇ ਹੋਏ ਆ ਧਰਤੀ ਨੂੰ ਬਚਾਉਣ ਵਾਸਤੇ। ਪਰ ਸਾਡੇ ਪੁੱਤ ਪੋਤੇ ਕੀ ਆਖਿਆ ਕਰਨਗੇ, ਪੜੋਤੇ ਕੀ ਆਖਿਆ ਕਰਨਗੇ, ਸਾਡੇ ਬਾਪੂ ਵਰਗੇ ਨਚਾਰਾਂ ਦੇ ਦੇ ਰਹੇ ਦੇਂਦੇ ਰਹੇ ਆ ਯਾਰ, ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਜੇ ਅੱਜ ਇੱਕ ਸਿੰਘ ਨੇ ਕੋਈ ਚੰਗਾ ਮਾੜਾ ਜਿਹਾ ਇੱਕ ਗਿਟਾਰ ਮਾਰ ਕੇ ਟੰਗੀ ਆ ਤਾਂ ਅੱਧਾ ਪੰਜਾਬ ਉਹਦੇ ਖਿਲਾਫ ਹੋਇਆ ਪਿਆ, ਠੀਕ ਹੈ ਗੱਲ ਕਿ ਨਹੀਂ ਬਾਈ? ਤੁਸੀਂ ਦੱਸਿਓ ਯਾਰ, ਇਹ ਸਹੀ ਕੀਤਾ ਬਾਈ ਨੇ ਜਾਂ ਗਲਤ ਕੀਤਾ? ਮੇਰੇ ਹਿਸਾਬ ਨਾਲ ਤਾਂ ਜਿੱਥੋਂ ਤੱਕ ਹੋ ਸਕਦਾ ਬਾਈ ਸਹੀ ਕੀਤਾ, ਠੀਕ ਹੈ ਨਾ, ਕਿਉਂਕਿ ਇਹੋ ਜਿਹੀਆਂ ਗਿਟਾਰਾਂ ਥੋੜ੍ਹਾ ਜਿਹਾ ਬਹੁਤ ਤੰਗ ਕਰਦੀਆਂ ਸੀ ਅਤੇ ਹੋਣਾ ਚਾਹੀਦਾ ਸੀ ਇਹ ਯਾਰ, ਠੀਕ ਹੈ ਨਾ, ਕਿਉਂਕਿ ਗੰਦ ਬਹੁਤ ਪੈਣ ਲੱਗ ਗਿਆ ਸੀ ਬਾਈ। ਪੈਣਾ ਜਿੰਨਾ ਚਿੱਕਰ ਗੰਦ ਪੈ ਰਿਹਾ ਸੀਗਾ, ਦੇਖ ਸਾਰੇ ਲੋਕ ਸਾਰੇ ਲੋਕ ਚੁੱਪ ਰਹੇ ਆ। ਜਿੱਦੇ ਭਾਈ ਸਾਹਿਬ ਨੇ ਉਹਨਾਂ ਨੂੰ ਰੋਕਿਆ ਉਦੋਂ ਵੀ ਉਹਦੇ ਖਿਲਾਫ ਬੋਲੇ, ਜਦੋਂ ਹੁਣ ਗਿਟਾਰ ਠੋਕ ਕੇ ਟੰਗਤੀ, ਠੀਕ ਹੈ ਗੱਲ ਕਿ ਨਹੀਂ, ਹੁਣ ਵੀ ਉਹਦੇ ਖਿਲਾਫ ਚੱਲੀ ਜਾਂਦੇ ਆ ਕਈ ਭੈਣ ਚੋਦ ਬੂਟੇ ਵਰਗੇ। ਉਹ ਪੰਜ ਯਾਰ ਆਪਾਂ ਨੂੰ ਉਹ ਬੰਦਾ ਦੱਸੂਗਾ ਜਿਹਨੇ ਪੰਜ ਡਾਲਰ ਗੁਰੂ ਗੋਲਕ ਚੋਂ ਚੋਰੀ ਕੀਤੇ ਹੋਏ ਆ, ਇਕੱਲੇ ਪੰਜ ਡਾਲਰ, ਠੀਕ ਹੈ ਨਾ। ਅਤੇ ਜੇ ਇਹੋ ਜਿਹੇ ਬੰਦੇ ਨੂੰ ਕੋਈ ਪੰਜਾਹ ਹਜ਼ਾਰ ਦੀ ਗੁੱਟੀ ਤੇ ਅਜੇ ਛੱਡੇ ਥੋੜ੍ਹਾ ਹੀ ਹੈਂ। ਸਾਨੂੰ ਯਾਰ ਇਹ ਲੋਕ ਦੱਸਣਗੇ ਹੁਣ ਵੀ ਤੁਸੀਂ ਕੀ ਕਰਨਾ, ਸਾਨੂੰ ਉਹ ਲੋਕ ਦੱਸਣਗੇ ਵੀ ਤੁਸੀਂ ਜਿਹੜੇ ਮੰਨ ਕੇ ਚੱਲੀ ਚੋਰ ਚੱਪੇ ਜਿਨ੍ਹਾਂ 'ਤੇ ਛਿਆਹਠ ਛਿਹੱਤਰ ਦੇ ਪਰਚੇ ਆ ਜਾਂ ਬਲਾਤਕਾਰ ਵਰਗੇ ਪਰਚੇ ਆ, ਉਹ ਸਾਡੇ ਸਿੰਘਾਂ ਨੂੰ ਦੱਸਣਗੇ ਵੀ ਤੁਸੀਂ ਭਾਈ ਤੁਸੀਂ ਭਾਈ ਕੀ ਕਰਨਾ। ਜਿਨ੍ਹਾਂ 'ਤੇ ਆਪਦੇ 'ਤੇ ਛਿਆਹਠ ਛਿਹੱਤਰ ਦੇ ਪਰਚੇ ਆ ਯਾਰ, ਜਿਨ੍ਹਾਂ 'ਤੇ ਆਪਦੇ 'ਤੇ ਰੇਪ ਰੇਪ ਦੇ ਪਰਚੇ ਆ, ਉਹ ਦੱਸਣਗੇ ਮੀਕੇ ਸਿੰਘ ਵਰਗੇ ਕੀ ਆਹ ਹਰਜੀਤ ਸਿੰਘ ਹਰਜੀਤ ਸਿੰਘ ਆਖੀ ਜਾਂਦਾ ਜਿਹੜੀਆਂ ਕੁੜੀਆਂ ਨੂੰ ਧਮਕੀਆਂ ਮਿਲਦੀਆਂ ਉਹ ਮੇਰੇ ਕੋਲੇ ਆ ਜਾਓ, ਠੀਕ ਹੈ ਨਾ। ਪਹਿਲਾਂ ਉਹਨੇ ਕੁੜੀਆਂ ਦੀ ਇੱਜ਼ਤ ਕੀਤੀ ਆ, ਪਹਿਲਾਂ ਉਹਦੇ 'ਤੇ ਬਲਾਤਕਾਰ ਦੇ ਪਰਚੇ ਆ, ਫਿਰ ਜਿਹੜੀਆਂ ਕੁੜੀਆਂ ਹੁਣ ਹਰਜੀਤ ਕੋਲੇ ਜਾਣਗੀਆਂ ਉਹ ਅੱਛਾ ਸੇਫ ਰਹਿਣਗੀਆਂ?
ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਬਾਈ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਨਾ? ਕਿ ਉਹ ਕੁੜੀਆਂ ਸੇਫ ਰਹਿਣਗੀਆਂ ਜਿਹੜੀਆਂ ਅੱਜ ਹਰਜੀਤ ਕੋਲੇ ਜਾਣਗੀਆਂ? ਆ ਬੂਟਾ ਚੋਰ ਹੈ, ਠੀਕ ਹੈ ਕਿ ਨਹੀਂ? ਸਿਰੇ ਦਾ ਮਲੰਗ ਬੰਦਾ, ਸਿਰੇ ਦਾ ਮਲੰਗ ਬੰਦਾ, ਠੀਕ ਹੈ ਨਾ? ਜਿਹਨੇ ਦੁਬਾਰੇ ਮੈਰਿਜ ਜੀ ਕਰਾਈ ਹੈ, ਇਹ ਕੈਨੇਡਾ ਦੇ ਵਿੱਚੋਂ ਕੱਢਿਆ ਵੱਢਿਆ ਹੋਇਆ। ਕੈਨੇਡਾ 'ਚ ਇਹਨੂੰ ਲੈ ਕੇ ਤਾਂ ਤਾਂ ਗਏ ਸੀਗੇ ਆਪਣੇ ਵਾਲੇ ਵੀ ਚਲੋ ਲੱਤਾਂ ਤੋਂ ਆ ਰਹੀ ਹੈ ਯਾਰ, ਲੱਤਾਂ ਤੋਂ ਵੀ ਤੁਰਿਆ ਫਿਰਿਆ ਨਹੀਂ ਜਾਂਦਾ, ਚਲੋ ਉੱਥੇ ਸੇਵਾ ਕਰੀ ਜਾਇਆ ਕਰੂ ਗੁਰੂ ਘਰ ਦੇ ਵਿੱਚ, ਠੀਕ ਹੈ ਨਾ? ਗ੍ਰੰਥੀ ਸਿੰਘ ਦੀ ਸੇਵਾ ਨਿਭਾਊਗਾ। ਪਰ ਇਹ ਉਦੋਂ ਦੱਲਾ ਬੰਦਾ, ਤੁਸੀਂ ਇਹ ਦੇਖੋ ਯਾਰ ਵੀ ਉੱਥੋਂ ਡਾਲਰ ਹੀ ਚੋਰੀ ਕਰਨ ਲੱਗ ਗਿਆ। ਇਹੋ ਜਿਹੇ ਲੋਕਾਂ ਦਾ ਕੀ ਹੋਣਾ ਚਾਹੀਦਾ ਬਾਈ, ਤੁਸੀਂ ਆਪ ਹੀ ਦੱਸੋ ਯਾਰ। ਹੈਂ, ਮੈਨੂੰ ਕਦੇ ਕਦੇ ਤਾਂ ਐਂ ਲੱਗਦਾ ਯਾਰ ਵੀ ਸਾਡੇ ਸਾਡੇ 'ਚ ਹੀ ਕਮੀ ਆ। ਸਨ ਜਦੋਂ ਉਹ ਥੋਮਸ, ਵਿੱਕੀ ਥੋਮਸ ਹੋ ਗਿਆ, ਹੋਰ ਹੋ ਗਿਆ, ਠੀਕ ਹੈ ਨਾ? ਜਦੋਂ ਇਹੋ ਜਿਹੇ ਉਹ ਪੂਲੇ ਨਿਹੰਗ ਵਾਲਾ ਕੰਮ ਕਰਨਾ ਵਿੱਕੀ ਥੋਮਸ ਨੇ, ਜਦੋਂ ਮਰਜ਼ੀ ਦੇਖ ਲਿਓ, ਠੀਕ ਹੈ ਨਾ? ਆ ਯਾਰ ਅੱਗੇ ਨਹੀਂ ਵੱਧ ਰਿਹਾ, ਕੀ ਗੱਲ ਹੋ ਗਈ? ਮੇਰਾ ਲਾਈਵ ਚੱਲੀ ਵੀ ਜਾਂਦਾ ਬਾਈ ਕਿ ਨਹੀਂ, ਦੱਸਿਓ ਜ਼ਰੂਰ ਮੇਰਾ ਵੀਰ ਬਣ ਕੇ, ਕਿ ਦੁਬਾਰੇ ਲਾਈਵ ਹੋਈਏ। ਕੋਈ ਕਮੈਂਟ ਵੀ ਨਹੀਂ ਆ ਰਿਹਾ ਅੱਜ ਤਾਂ। ਇੱਕ ਮਿੰਟ, ਮੈਨੂੰ ਦੂਜਾ ਫੋਨ ਲਿਆ ਕੇ ਦੇਖਣ ਦੇ ਯਾਰ। ਵਿੱਕੀ ਥੋਮਸ ਵਰਗੇ ਨੂੰ ਅੰਮ੍ਰਿਤ ਛਕਾਤਾ, ਠੀਕ ਹੈ ਕਿ ਨਹੀਂ? ਅੰਮ੍ਰਿਤ ਛਕਾਤਾ, ਉਹਦਾ ਇਹ ਤਾਂ ਨਹੀਂ ਦੇਖਿਆ ਵੀ ਪਿੱਛੇ ਕਰੈਕਟਰ ਕੀ ਸੀਗਾ, ਪਿੱਛੇ ਉਹ ਕਿਹੋ ਜਿਹਾ ਇਨਸਾਨ ਸੀਗਾ, ਹੈਂ, ਪਿੱਛੇ ਉਹਨੇ ਕੀ ਕਰਕੇ ਆਇਆ ਯਾਰ। ਇੱਕ ਮੰਨ ਕੇ ਚੱਲੀ ਪਹਿਲਾਂ ਉਹ ਮਹੰਤਾਂ 'ਚ ਰਲਿਆ, ਫਿਰ ਉਹ ਮੰਨ ਕੇ ਚੱਲੀ ਉਹ ਕੀ ਕਹਿੰਦੇ ਹੁੰਦੇ ਆ, ਕਿਹੜੀ ਸੈਨਾ ਬਾਈ ਦੀ ਉਹਦੇ 'ਚ ਰਲਿਆ। ਉਹ ਘਰ ਵਾਲਾ ਫੋਨ ਕਿੱਥੇ ਆ? ਦਿਓ ਮਾੜਾ ਜਿਹਾ। ਇੱਕ ਸਕਿੰਟ ਹੀ ਚਾਹੀਦਾ ਮੈਨੂੰ ਬਸ, ਮੈਂ ਉਹੀ ਦੇਖਣਾ ਲਾਈਵ ਚੱਲੀ ਜਾਂਦਾ ਵੀ ਸਹੀ, ਆਵਾਜ਼ ਆਈ ਜਾਂਦੀ ਆ। ਚੱਲ ਇੱਕ ਮਿੰਟ, ਦੁਬਾਰੇ ਲਾਈਵ ਹੁੰਦੇ ਆ ਬਾਈ ਆਪਾਂ ਨਾ, ਇਹ ਮੇਰਾ ਲਾਈਵ ਨਹੀਂ ਸਹੀ ਚੱਲਿਆ। ਹੂੰ ਹੂੰ।